ਬਾ ਮੋੜ ਲਓ ਜੀ, ਮੋੜ ਲਓ ਇੱਧਰ। ਦੂਜਾ ਸੂਆ ਸੱਜਣੋ, ਸੂਣ ਚ ਕੱਢਦੀ ਐ ਪੰਜ ਚਾਰ ਦਿਨ ਹਜੇ, ਤੇ ਬਾਕੀ ਤਿਆਰੀ ਝੋਟੀ ਚੰਗੀ ਕਰਦੀ ਆਉਂਦੀ ਐ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਸਵਾਗਤ ਹੈ ਤੁਹਾਡਾ। ਲੈ ਮਿੱਤਰੋ, ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ। ਜਾਨਵਰ ਦਿਖਾਵਾਂਗੇ ਅੱਜ ਤੁਹਾਨੂੰ ਪੂਰੇ ਟੌਪ ਦੇ, ਬਾਈ ਕੋਲੇ ਗੱਬਣ ਝੋਟੀਆਂ ਦਿਖਾਵਾਂਗੇ ਤੇ ਦੋ ਸੂਈਆਂ ਸਮਾਰੀਆਂ ਦਿਖਾਵਾਂਗੇ। ਤੇ ਰੇਟ ਸੱਜਣੋ ਬਿਲਕੁਲ ਰੀਜਨੇਬਲ ਰੇਟ ਨੇ ਬਾਈ ਦੇ, ਵੀਡੀਓ ਦੇ ਵਿੱਚ ਹੀ ਰੇਟ ਕਰਾ ਦਾਂਗੇ ਤੇ ਬਾਕੀ ਜਾਨਵਰ ਤੋਰ ਕੇ ਦਿਖਾਵਾਂਗੇ। ਆਜੋ ਮਿਲਾਉਂਦੇ ਆ ਬਾਈ ਨਾਲ ਤੁਹਾਨੂੰ। ਆਜੋ ਬਾਈ।
ਇਹਦਾ ਬਾਈ ਜੀ ਦੂਜਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਇਹਦਾ ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਦੱਸੋ ਜੀ ਪਹਿਲਾਂ।
ਨਾਮ ਗੁਰਮੇਲ ਸਿੰਘ, ਪਿੰਡ ਵਾਲੀਆਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਧੂਰੀ।
ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ ਬਾਈ। ਠੀਕ ਆ ਜੀ। ਲੈ ਬਾਈ, ਜਿਹੜੀ ਆਪਾਂ ਇੱਕ ਨੰਬਰ ਵਾਲੀ ਝੋਟੀ ਦੇਖਦੇ ਪਏ ਆ ਸਾਹਮਣੇ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਇਹਦਾ?
ਇਹਦਾ ਸੂਆ ਵੀਰ ਜੀ ਦੂਜਾ,
ਹਾਂਜੀ
ਤੇ ਪ੍ਰਾਈਸ ਇਹਦਾ ਇੱਕ ਲੱਖ ਰੁਪਈਆ, ਪੂਰਾ ਇੱਕ ਲੱਖ ਫਿਕਸ ਰੇਟ।
ਹਾਂਜੀ, ਪੂਰਾ ਇੱਕ ਲੱਖ ਰੁਪਿਆ ਫਿਕਸ ਰੇਟ ਹੈ।
ਹਾਂ
ਲੈ ਸੱਜਣੋ, ਇੱਕ ਲੱਖ ਰੁਪਿਆ ਰੇਟ ਕਰਿਆ ਬਾਈ ਨੇ, ਇਹਦੇ ਚੋਂ ਛੋਟ ਛੱਪਾ ਮਾਨਤਾ ਨਹੀਂ ਹੋਊਗਾ, ਕਿਉਂਕਿ ਜਿਹੜੇ ਰੇਟ ਅੱਜ ਵੀਡੀਓ ਦੇ ਵਿੱਚ ਹੋਣਗੇ ਇਹ ਸਾਰੇ ਰੇਟ ਸੱਜਣੋ ਫਿਕਸ ਰੇਟ ਹੀ ਹੋਣਗੇ। ਇਹ ਕਿੰਨੇ ਕੁ ਦਿਨ ਕੱਢਦੀ ਆ ਸੂਣ ਚ ਬਾਈ?
ਵੀਰੇ, ਪੰਜ ਚਾਰ ਦਿਨ ਲੈ ਸਕਦੀ ਆ ਬਾਹਲੇ ਨੂੰ।
ਅੱਛਾ ਜੀ, ਲੈ ਖੋਲ ਕੇ ਤੋਰ ਕੇ ਦਿਖਾ ਦਿਓ ਬਾਈ।
ਹਾਂ, ਤੋਰ ਦੇ।
ਸੂਆ ਕਿਹੜਾ ਜੀ ਇਹਦਾ?
ਸੂਆ ਦੂਜਾ।
ਦੂਜਾ ਸੂਆ। ਲੈ ਸੱਜਣੋ, ਦੂਜੇ ਸੂਏ ਦੀ ਝੋਟੀ ਲੱਗਿਆ ਦਿਖਾਉਣ ਤੁਹਾਨੂੰ, ਪੰਜ ਚਾਰ ਦਿਨ ਸੂਣ ਚ ਕੱਢਦੀ ਆ ਬਾਈ ਕਹਿੰਦਾ। ਤੇ ਬਾਕੀ ਕੱਦ ਕਾਠ ਚੜਾਈ ਚੁੜਾਈ ਬਹੁਤ ਆ ਸੱਜਣੋ, ਚੰਗੀ ਆ ਝੋਟੀ ਸਾਰੀ, ਲੇਵਾ ਲੂਵਾ ਜੋ ਤੁਰੂਗੀ ਜੱਜਮੈਂਟ ਕਰ ਲਿਓ। ਤੇ ਰੇਟ ਵੀ ਕਰਤਾ ਬਾਈ ਨੇ ਵੀਡੀਓ ਦੇ ਵਿੱਚ ਹੀ, ਕਿਉਂਕਿ ਰੇਟ ਜਾਨਵਰ ਦੇ ਹਿਸਾਬ ਨਾਲ ਜਾਇਜ਼ ਰੇਟ ਹੈ ਬਿਲਕੁਲ। ਬਾ ਚਲਾ ਦਿਓ ਜੀ ਇਹਨੂੰ, ਬਾ ਮੋੜ ਲਓ ਜੀ, ਮੋੜ ਲਓ ਇੱਧਰ। ਦੂਜਾ ਸੂਆ ਸੱਜਣੋ, ਸੂਣ ਚ ਕੱਢਦੀ ਆ ਪੰਜ ਚਾਰ ਦਿਨ ਹਜੇ, ਤੇ ਬਾਕੀ ਤਿਆਰੀ ਝੋਟੀ ਚੰਗੀ ਕਰਦੀ ਆਉਂਦੀ ਹੈ। ਤੇ ਬਾਕੀ ਜਾਨ ਜੂਨ ਵਾਲੀ ਝੋਟੀ ਆ। ਹੁਣ ਆਪਾਂ ਤਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਦੋ ਨੰਬਰ ਵਾਲੀ ਝੋਟੀ ਤੇ। ਬਾਈ ਇਹਦਾ ਸੂਆ ਕਿਹੜਾ?
ਇਹਦਾ ਸੂਆ ਵੀਰ ਜੀ ਤੀਜਾ।
ਤੀਜਾ ਸੂਆ। ਇਹ ਵੀ ਸੂਣ ਵਾਲੀ ਆ।
ਹਾਂ ਹਾਂ, ਇਹ ਵੀ ਸੂਣ ਵਾਲੀ ਆ ਗੱਭਣ, ਇਹ ਵੀ ਪੰਜ ਚਾਰ ਦਿਨ ਹੀ ਕੱਢ ਸਕਦੀ ਹੈ।
ਇਹ ਕਿੰਨੇ ਕੁ ਦਿਨ ਕੱਢਦੀ ਆ ਜੀ? ਪੰਜ ਚਾਰ ਦਿਨ ਕੱਢ।
ਹਾਂ, ਇਹ ਮਿਲੂਗੀ ਪਚਾਨਵੇਂ ਹਜ਼ਾਰ ਦੀ ਨੈਟ ਰੇਟ।
ਇਹਦਾ ਰੇਟ ਕੀ ਰਹੂਗਾ ਜੀ? ਪਚਾਨਵੇਂ ਹਜ਼ਾਰ ਰੁਪਏ ਜੀ। ਬਾਈ ਚਲਾ ਦੇ ਇਹਨੂੰ ਵੀ। ਲੈ ਸੱਜਣੋ, ਇਹਦਾ ਵੀ ਦੂਜਾ ਸੂਆ, ਇਹਦਾ ਰੇਟ ਬਾਈ ਨੇ ਕਰਿਆ ਪਚਾਨਵੇਂ ਹਜ਼ਾਰ। ਇੱਕ ਵਾਰ ਥਣ ਹਵਾਨਾ ਦਿਖਾ ਦੇਣਾ ਨੇੜੇ ਤੋਂ, ਚੰਗੀ ਤਿਆਰੀ ਕਰਦੀ ਆਉਂਦੀ ਹੈ। ਤੇ ਬਾਕੀ ਜਾਨਵਰ ਬਾਈ ਦੇ ਤਕਰੀਬਨ ਸਾਰੇ ਚੰਗੇ ਆ, ਥੱਲੇ ਦੇ ਸਾਫ਼ ਨੇ। ਤੇ ਵਪਾਰ ਦਾ ਹੀ ਸੱਜਣੋ ਬਾਈ ਦਾ ਕੰਮ ਹੈ, ਕਿਉਂਕਿ ਜਾਨਵਰ ਪਾਸ ਕਰਕੇ ਲੈ ਕੇ ਆਉਂਦਾ, ਵਧੀਆ ਜਾਨਵਰ ਲਿਆਉਂਦਾ ਬਾਈ। ਬਾ ਘੁਮਾ ਲਓ ਜੀ। ਆਹਾ ਬਾਈ ਜਿਹੜੀ ਤਿੰਨ ਨੰਬਰ ਤੇ ਦੇਖਦੇ ਆ ਝੋਟੀ, ਇਹਦਾ ਸੂਆ ਕਿਹੜਾ ਜੀ?
ਇਹ ਵੀਰ ਜੀ ਤੀਜੇ ਸੂਏ ਸੂਗੀ।
ਇਹ ਵੀ ਸੂਣ ਵਾਲੀ ਹੈ।
ਹਾਂ, ਇਹ ਵੀ ਸੂਣ ਵਾਲੀ ਹੈ।
ਇਹ ਕਿੰਨੇ ਕੁ ਦਿਨ ਕੱਢਦੀ ਹੈ ਬਾਈ?
ਇਹ ਵੀ ਦਿਨ ਬਸ ਵੱਧ ਤੋਂ ਵੱਧ ਸੱਤ ਲੈ ਸਕਦੀ, ਅੱਠ ਤੇ।
ਹਫਤਾ। ਇਹਦਾ ਰੇਟ ਕੀ ਰਹੂਗਾ ਜੀ?
ਹਾਂ, ਇਹ ਮਿਲੂਗੀ ਲੈਣ ਦੇਣ ਪਚਾਨਵੇਂ ਹਜ਼ਾਰ।
ਇਹਦਾ ਰੇਟ ਵੀ ਪਚਾਨਵੇਂ ਹਜ਼ਾਰ ਜੀ।
ਹਾਂ, ਪਚਾਨਵੇਂ।
ਲੈ ਬਾਈ ਚਲਾ ਦੇ ਇਹ ਵੀ। ਲੈ ਸੱਜਣੋ, ਇਹ ਵੀ ਪੰਜ ਪੰਜ ਸੱਤ ਦਿਨ ਹਫ਼ਤਾ ਤੱਕ ਕੱਢਦੀ ਆ ਬਾਈ ਕਹਿੰਦਾ। ਤੇ ਬਾਕੀ ਕੱਦ ਕਾਠ ਸੱਜਣੋ ਝੋਟੀ ਦਾ ਬਹੁਤ ਜ਼ਿਆਦਾ ਆ, ਲੰਬਾਈ ਲੰਬੂਈ ਬਹੁਤ ਹੈ। ਬਾਕੀ ਦੁੱਧ ਵਾਲੇ ਜਾਨਵਰ ਨੇ ਬਾਈ। ਇਹਨਾਂ ਦਾ ਦੁੱਧ ਦਾ ਕੀ ਆਈਡੀਆ ਜਿਹਾ ਰਹੂਗਾ?
ਦੁੱਧ ਵੀਰੇ ਆਈਡੀਆ ਜਾਣ ਦੀ ਬਾਹਲਾ ਆਪਾਂ ਐਵੇਂ ਤੈਨੂੰ ਝੂਠ ਜ਼ਬਾਨ ਨਹੀਂ ਬੋਲਦੇ, ਚੌਦਾਂ ਤੇਰਾਂ ਚੌਦਾਂ ਆਪ ਦੇਣੀ ਆ, ਬਾਕੀ ਅਗਲੇ ਨੂੰ ਪਤਾ ਹੈ।
ਠੀਕ ਆ ਜੀ, ਬਾ ਮੋੜ ਲਓ ਜੀ। ਬਾਕੀ ਸੱਜਣੋ ਕੱਦ ਕਾਠ ਵਾਲੀ ਝੋਟੀ ਆ, ਲੰਬਾਈ ਲੰਬੂਈ ਬਹੁਤ ਆ। ਬਾਕੀ ਦੁੱਧ ਦਾ ਆਈਡੀਆ ਬਾਈ ਕਹਿੰਦਾ ਤੇਰਾਂ ਚੌਦਾਂ ਕਿਲੋ ਦਾ ਰਹੂ ਬਾਈ ਹੈ।
ਜੈਡ ਬਲੈਕ ਹੈ। ਹਾਂ, ਤੇਰਾਂ ਚੌਦਾਂ ਕਿਲੋ ਬਸ ਜ਼ਰੂਰ ਪੱਕਾ ਦਊ।
ਹਾਂ, ਚੌਦਾਂ ਕਿਲੋ ਖੁੱਲਾ ਪਾਉਣਗੀਆਂ। ਲੈ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਅਗਲੀ ਝੋਟੀ ਤੇ ਸੱਜਣੋ, ਥਣ ਹਵਾਨਾ ਦਿਖਾਉਣੇ ਆ ਇਹਦਾ। ਤੇ ਬਾਕੀ ਇਹ ਵੀ ਸੱਜਣੋ ਕੱਦ ਕਾਠ ਵਾਲੀ ਝੋਟੀ ਆ, ਸਿੰਗ ਸੁੰਗ ਦੀ ਬਣਾਵਟ ਬਹੁਤ ਚੰਗੀ ਆ। ਤੇ ਬਾਕੀ ਜਾਨਵਰ ਬਾਈ ਸਾਰੇ ਕੱਦ ਵਾਲੇ ਆ ਆਪਣੇ, ਹਨਾ?
ਇਹ ਬਾਈ ਜੀ ਸੂਈ ਹੋਈ ਹੈ, ਪਹਿਲੇ ਸੂਏ ਹੈ ਤੇ ਇਸ ਟਾਈਮ ਇਹਦੇ ਥੱਲੇ ਅੱਠ ਨੌ ਲੀਟਰ ਦੁੱਧ ਹੈ।
ਠੀਕ ਆ ਜੀ, ਠੀਕ ਆ ਜੀ। ਅੱਠ ਨੌ ਕਿਲੋ ਦੁੱਧ ਹੈ।
ਹਾਂ, ਪਚਾਸੀ ਹਜ਼ਾਰ ਦੀ ਮਿਲੂਗੀ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਛੇਵਾਂ ਸੱਤਵਾਂ ਦਿਨ।
ਅੱਛਾ, ਪਸਮੀ ਜੀ ਕਿਵੇਂ ਲੱਗਦੀ ਆ ਬਾਈ?
ਪਸਮੀ ਦਾ ਬਾਈ ਬੱਚਾ ਮੂੰਹ ਲੱਗ ਗਿਆ।
ਅੱਛਾ, ਲੈ ਖੋਲ ਕੇ ਚਲਾ ਦੇ ਬਾਈ।
ਹਾਂ
ਪਚਾਸੀ ਹਜ਼ਾਰ ਰੇਟ ਜੀ।
ਹਾਂ, ਪਚਾਸੀ ਹਜ਼ਾਰ ਦੇਣੀ ਹੈ।
ਲੈ ਪਹਿਲੇ ਸੂਏ ਦੀ ਝੋਟੀ ਆ ਸੱਜਣੋ, ਕੱਦ ਕਾਠ ਇਹਦਾ ਵੀ ਪੂਰਾ, ਪਚਾਸੀ ਹਜ਼ਾਰ ਰੁਪਿਆ ਰੇਟ ਬਾਈ ਕਹਿੰਦਾ, ਇਹ ਫਿਕਸ ਰੇਟ ਹੀ ਨੇ। ਤੇ ਬਾਕੀ ਤੁਸੀਂ ਜੱਜਮੈਂਟ ਕਰ ਲਿਓ ਸੱਜਣੋ, ਦਸ ਗਿਆਰਾਂ ਕੁ ਵਜੇ ਦਾ ਟਾਈਮ ਹੈ ਇਸ ਟਾਈਮ, ਸਵੇਰ ਦੇ ਜਾਨਵਰ ਚੋਈ ਹੋਈ ਆ ਝੋਟੀ ਇਹ, ਦੁੱਧ ਨਹੀਂ ਕੋਈ ਟਾਈਮ ਵਗੈਰਾ ਨਹੀਂ ਇਹਦਾ ਲੱਗਿਆ ਹੋਇਆ। ਤੇ ਇੱਕ ਵਾਰ ਦਿਖਾ ਦੇਣਾ ਇਧਰੋਂ ਨੇੜੇ ਤੋਂ, ਬਾ ਘੁਮਾ ਲਓ ਜੀ। ਚਲੋ ਜੀ ਚਲੋ। ਲੈ ਹੁਣ ਆਪਾਂ ਪਹੁੰਚ ਗਏ ਸੱਜਣੋ ਪੰਜਵੇਂ ਨੰਬਰ ਤੇ। ਇੱਕ ਵਾਰੀ ਮੂੰਹ ਮੱਥਾ ਸਿੰਗ ਸੁੰਗ ਦੇਖ ਲਓ, ਪੂਰੀ ਟੌਪ ਦੀ ਕੁਆਲਿਟੀ ਆ ਝੋਟੀ ਦੀ। ਇਹ ਵੀ ਸੂਈ ਹੋਈ ਆ ਬਾਈ?
ਹਾਂ ਵੀਰ ਜੀ, ਇਹ ਸੂਈ ਹੋਈ ਹੈ, ਭਲੂਣ ਹੈ ਪਹਿਲਣ ਤੇ ਦੋ ਦੰਦ ਝੋਟੀ ਹੈ ਇਹ।
ਹਾਂਜੀ। ਅੱਛਾ ਜੀ। ਅੱਛਾ, ਮੂੰਹੋਂ ਦੋ ਦੰਦ ਹੈ।
ਹਾਂ, ਮੂੰਹੋਂ ਦੋ ਦੰਦ ਹੈ।
ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਜੀ ਇਹਨੂੰ?
ਸੂਈ ਨੂੰ ਅੱਜ ਛੇਵਾਂ ਦਿਨ ਹੈ ਇਹਨੂੰ।
ਇਹਦੇ ਥੱਲੇ ਕਿੰਨੀ ਕੁ ਬੋਲੀ ਤਿਆਰ ਆ ਹੁਣ?
ਇਹਦੇ ਥੱਲੇ ਦੁੱਧ ਸੱਤ ਲੀਟਰ ਹੋਊ।
ਸੱਤ ਕਿਲੋ ਬੋਲੀ ਤਿਆਰ ਆ।
ਹਾਂ, ਪਾ ਆਪਾਂ ਬਸ ਅੰਦਾਜ਼ਾ ਮੰਨ ਲਓ ਦਸ, ਜਿੱਡਾ ਕਿ ਇਹਦਾ ਵਿੱਤ ਹੈ।
ਕਿੰਨਾ ਕੁ ਪਾ ਸਕਦੀ ਹੈ ਜੀ ਇਹ? ਠੀਕ ਹੈ ਜੀ।
ਹਾਂ, ਇਹ ਪਝੱਤਰ ਹਜ਼ਾਰ ਦੀ ਮਿਲੂ ਨੈਟ।
ਇਹਦਾ ਰੇਟ ਕੀ ਰਹੂਗਾ ਜੀ? ਲੈ ਸੱਜਣੋ ਪਚੱਤਰ ਹਜ਼ਾਰ ਰੁਪਇਆ ਨਾ ਬਾਈ ਨੇ ਜਮੀ ਸੇਲ ਵਾਲਾ ਕੰਮ ਹੀ ਕਰਤਾ। ਥਣ ਥਣੌੜ ਦੇਖ ਸਕਦੇ ਹੋ ਇੱਧਰ ਤੋਂ ਚੰਗਾ ਲੱਗਿਆ ਪੂਰਾ। ਬਾਕੀ ਵੱਡੀ ਗੱਲ ਹੈ ਮੂੰਹੋਂ ਦੋ ਦੰਦ ਆ ਸੱਜਣੋ, ਦੋ ਦੰਦ ਮੇਰਾ ਖਿਆਲ ਹੈ ਢਾਈ ਕੁ ਸਾਲ ਦੀ ਬਣਦੀ ਆ ਬਾਈ, ਹਨਾ?
ਹਾਂ, ਢਾਈ ਨਹੀਂ ਬਾਅਦ ਤੀਜਾ ਲੱਗਿਆ ਹੋਰ ਕੀ।
ਠੀਕ ਆ ਜੀ, ਬਾ ਮੋੜ ਲਓ ਜੀ।
ਲੈ ਨੰਬਰ ਸੱਜਣੋ ਮੈਂ ਬਾਈ ਦਾ ਤੁਹਾਨੂੰ ਲੈ ਕੇ ਦੇ ਦੇਣਾ ਹੁਣ, ਘੰਟੀ ਬਾਈ ਨੂੰ ਮਾਰ ਲਿਓ, ਜਿਹੜੀ ਝੋਟੀ ਇਹਨਾਂ ਚੋਂ ਤੁਹਾਨੂੰ ਪਸੰਦ ਆਊਗੀ। ਬਾਈ ਨੰਬਰ ਦੱਸ ਦਿਓ, ਫੋਨ ਨੰਬਰ ਆਪਣਾ।
ਨੰਬਰ ਵੀਰ ਜੀ ਚੁਰਾਨਵੇਂ ਛੇ ਉਨਤਾਲੀ ਛਿਆਸੀ ਦੋ ਤਰੇਹਠ।
ਹਾਂਜੀ, ਇੱਕ ਵਾਰੀ ਫਿਰ ਬੋਲੋ।
ਚੁਰਾਨਵੇਂ ਛੇ ਉਨਤਾਲੀ ਛਿਆਸੀ ਦੋ ਤਰੇਹਠ।
ਹਾਂਜੀ, ਠੀਕ ਹੈ ਜੀ। ਲੈ ਸੱਜਣ ਲੈ ਸੱਜਣੋ ਇੱਕ ਸੱਤ ਮਹੀਨਿਆਂ ਦੀ ਗੱਬਣ ਝੋਟੀ ਖੜੀ ਆ ਬਾਈ ਕੋਲੇ, ਸੱਤ ਮਹੀਨਿਆਂ ਦੀ ਗੱਬਣ ਝੋਟੀ ਖੜੀ ਆ ਸੱਜਣੋ, ਝੋਟੀ ਚੰਗੀ ਆ ਪੂਰੀ।
ਆ ਵੀ ਤੋਰਨੀ ਆ।
ਤੇ ਬਾਕੀ ਬਾਈ ਕਹਿੰਦਾ ਵੱਡੀ ਗੱਲ ਆ, ਦੁੱਧ ਵੀ ਵਧੀਆ ਦੱਸਦਾ ਇਹਦੇ ਥੱਲੇ। ਇੱਕ ਵਾਰੀ ਮੂੰਹ ਮੱਥਾ ਸਿੰਗ ਸੁੰਗ ਦਿਖਾਉਣੇ ਆ ਇਧਰੋਂ, ਝੋਟੀ ਇਹ ਵੀ ਚੰਗੀ ਆ ਸਾਰੀ। ਬਾਈ ਕਿੰਨੇ ਮਹੀਨੇ ਦੀ ਗੱਬਣ ਇਹ?
ਸੱਤ ਮਹੀਨਿਆਂ ਦੀ ਗੱਭਣ ਹੈ ਬਾਈ ਜੀ, ਸੱਤ ਲੀਟਰ ਦੁੱਧ ਹੈ, ਤੇਰਾਂ ਲੀਟਰ ਦੁੱਧ ਦਿੱਤਾ ਇਹਨੇ।
ਅੱਛਾ ਜੀ, ਇਹ ਸੂ ਸੂਆ ਕਿਹੜਾ ਜੀ ਇਹਦਾ?
ਸੂਆ ਇਹਦਾ ਹੁਣ ਦੂਜਾ, ਅੱਗੇ ਤੀਜੇ ਸੂਗੀ।
ਤੀਜੇ ਸੂਏ ਸੂਗੀ। ਇਹਦਾ ਕੀ ਰੇਟ ਰਹੂਗਾ ਜੀ?
ਹਾਂ, ਇਹ ਸੱਤਰ ਹਜ਼ਾਰ ਦੀ ਮਿਲੂਗੀ।
ਸੱਤਰ ਹਜ਼ਾਰ ਰੁਪਏ ਜੀ। ਬਾਈ ਚਲਾ ਦੀ ਇਹ ਵੀ ਖੋਲ ਕੇ। ਲੈ ਮਿੱਤਰੋ ਝੋਟੀ ਇਹ ਵੀ ਬਾਹਲੀ ਚੰਗੀ ਹੈ, ਸੱਤ ਮਹੀਨਿਆਂ ਦੀ ਗੱਭਣ, ਥੱਲੇ ਸੱਤ ਕਿੱਲੋ ਦੁੱਧ ਤਿਆਰ ਹੈ, ਕਿਉਂਕਿ ਤੋਕੜ ਗੱਭਣ ਵਾਲੇ ਸੱਜਣਾ ਦੇ ਬਾਹਲੇ ਫੋਨ ਆਉਂਦੇ ਨੇ। ਲੈ ਚੰਗੀ ਝੋਟੀ ਦੇਤੀ ਸੱਜਣੋ ਕੱਢ ਕੇ ਤੁਹਾਨੂੰ, ਮਿਲਾ ਕੇ ਬਾਈ ਦਾ ਨੰਬਰ, ਫਟਾਫਟ ਝੋਟੀ ਖਰੀਦ ਲਿਓ। ਜਾਣ ਦਿਓ ਜੀ ਅੱਗੇ ਨੂੰ ਚਲਾ ਥੋੜ੍ਹੀ ਬਾਹ ਮੋੜ ਲਓ ਜੀ। ਤੇ ਵਧੀਆ ਵਧੀਆ ਪਲੀ ਸਮੀ ਝੋਟੀ ਹੈ, ਸੱਤ ਮਹੀਨਿਆਂ ਦੀ ਗੱਭਣ ਆ, ਬਾਈ ਨੇ ਸੱਤ ਕਿੱਲੋ ਦੁੱਧ ਦੱਸਿਆ ਇਹਦੇ ਥੱਲੇ, ਤੇ ਸੱਤਰ ਹਜ਼ਾਰ ਰੁਪਏ ਦਾ ਫਿਕਸ ਰੇਟ ਰਹੂਗਾ ਜੀ। ਤੇ ਸੱਜਣੋ ਇਹਨਾਂ ਚੋਂ ਜਿਹੜੀ ਵੀ ਝੋਟੀ ਤੁਹਾਨੂੰ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਲਿਓ, ਕਿਉਂਕਿ ਵੀਡੀਓ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਜਾਨਵਰ ਦਾ ਇੱਕ ਆਈਡੀਆ ਦੇ ਸਕਦੇ ਹਾਂ। ਬਾਕੀ ਸੱਜਣੋ ਫਰਜ਼ ਤੁਹਾਡਾ ਬਣਦਾ ਹੁੰਦਾ ਨੇੜੇ ਆ ਕੇ ਤਸੱਲੀ ਕਰਕੇ ਜਾਨਵਰ ਲੈਣ ਦਾ, ਕਿਉਂਕਿ ਵੀਡੀਓ ਨਾਲ ਇੱਕ ਆਈਡੀਆ ਜਿਹਾ ਮਿਲ ਜਾਂਦਾ ਜਾਨਵਰ ਦਾ। ਤੇ ਨੰਬਰ ਦੋਸਤੋ ਬਾਈ ਦਾ ਵੀਡੀਓ ਦੇ ਵਿੱਚ ਹੀ ਲਾ ਦੂੰਗਾ ਮੈਂ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਜਾਨਵਰ ਖਰੀਦ ਸਕਦੇ ਹੋ। ਤੇ ਆਪਣੇ ਚੈਨਲ ਨੂੰ ਲਾਇਕ, ਸ਼ੇਅਰ ਤੇ ਕਮੈਂਟ ਕਰ ਦਿਓ। ਸਾਰੇ ਸੱਜਣਾਂ ਦਾ ਧੰਨਵਾਦ।